ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਸਵਾਗਤ ਕਰਦੀ ਹਾਂ ਤੁਹਾਡਾ ਮੈਂ ਆਪਣੇ vlog ਕਿਰਨ ਹੋਮ vlog ਵਿੱਚ। ਸੋ ਗਾਇਸ, ਅੱਜ ਸੀ ਸੰਡੇ ਤੇ ਨਿਮਰ ਦੇ ਪਾਪਾ ਸੀਗੇ ਅੱਜ ਘਰ ਤੇ ਮੈਂ ਬੜੇ ਹੀ ਧੱਕੇ ਨਾਲ ਇਹਨਾਂ ਨੂੰ ਅੱਜ ਘਰ ਰੱਖਿਆ ਕਿਉਂਕਿ ਇਹ ਘਰੇ ਰਹਿੰਦੇ ਨਹੀਂ ਹੈਗੇ ਸੰਡੇ ਵਾਲੇ ਦਿਨ। ਤੇ ਮੈਂ ਇਹਨਾਂ ਨੂੰ ਕਿਹਾ ਕਿ ਅੱਜ ਸੰਡੇ ਹੈ ਤੇ ਅੱਜ ਤੁਸੀਂ ਘਰ ਹੀ ਰਹਿਣਾ ਹੈ ਤੇ ਸ਼ਾਮ ਨੂੰ ਆਪਾਂ ਕਿਤੇ ਨਾ ਕਿਤੇ ਜਿਹੜਾ ਕੋਈ ਪਲਾਨ ਬਣਾਉਣਾ ਆ, ਕਿਤੇ ਜਾਣਾ ਆ। ਤੇ ਕਹਿੰਦੇ ਚਲੋ ਠੀਕ ਹੈ, ਤੇ ਦੇਖਦੇ ਹਾਂ ਹੁਣ ਆਪਾਂ ਜਾਂਦੇ ਹਾਂ ਕਿ ਨਹੀਂ। ਸੋ ਗਾਇਸ, ਅਸੀਂ ਜਾ ਰਹੇ ਹਾਂ ਮੂਵੀ ਦੇਖਣ ਤੇ ਅਸੀਂ ਹੋ ਗਏ ਹਾਂ ਰੈਡੀ ਤੇ ਸਾਡਾ ਪਲਾਨ ਬਣ ਗਿਆ ਅੱਜ, ਹਨਾ? ਤੇ ਅਸੀਂ ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ ਤੇ ਦਿਖਾਵਾਂਗੇ ਤੇ ਵਲੌਗ ਨਾਲ ਇੱਦਾਂ ਹੀ ਬਣੇ ਰਹੋ। ਸਾਡੇ ਨਿੰਮੋ ਵੀ ਤਿਆਰ ਹੋ ਗਈ। ਹਾਂ ਨਿੰਮੋ, ਹੈਲੋ ਕਰ ਦੋ। ਉਹ ਫਰੰਟ ਹੈ ਨਾ। ਹੁਣ ਕੀ ਹਾਲ ਹੈ? ਸੋ ਅਸੀਂ ਹੁਣ ਘਰੋਂ ਚੱਲ ਪਏ। ਸਾਡੇ ਨਾਲ ਇਹਨਾਂ ਦੇ ਦੋਸਤ ਤੇ ਉਹਨਾਂ ਦੀ ਵਾਈਫ ਵੀ ਸਾਡੇ ਨਾਲ ਜਿਹੜੇ ਗਏ ਸੀ ਮੂਵੀ ਵੇਖਣ ਤੇ ਅਸੀਂ ਉੱਥੇ ਬਹੁਤ ਜ਼ਿਆਦਾ ਜਿਹੜਾ ਇੰਜੋਏ ਕੀਤਾ ਤੇ ਹੁਣ ਅਸੀਂ ਪਹੁੰਚ ਗਏ ਹਾਂ। ਤੁਹਾਨੂੰ ਨਹੀਂ ਲੈਣਾ? ਤੁਸੀਂ ਕਹਿੰਦੇ ਅਸੀਂ ਬਣਾਉਣਾ ਨਹੀਂ ਹੈਗਾ। ਹੈਲੋ ਕਰ ਦੋ। ਸੋ ਗਾਇਸ, ਅਸੀਂ ਆਏ ਹਾਂ ਅੱਜ ਮੂਵੀ ਦੇਖਣ ਤੇ ਤੁਸੀਂ ਵਲੌਗ ਨਾਲ ਇਦਾਂ ਹੀ ਬਣੇ ਰਹੋ। ਅੱਗੇ ਤੋਂ ਅੱਗੇ ਅਸੀਂ ਤੁਹਾਨੂੰ ਦਿਖਾਉਂਦੇ ਰਵਾਂਗੇ। ਤੁਸੀਂ ਦੇਖਦੇ ਮੇਰੇ ਵਲੌਗ?
ਮੈਂ ਨਹੀਂ, ਮੈਂ ਫੋਨ ਬਹੁਤ ਘੱਟ ਚਲਾਉਂਦੀ।
ਉਹ ਮੈਂ ਕਿਹਾ ਯਾਰ, ਇਹਨੂੰ ਕਹਿਣਾ ਜਾਓ ਤੇ ਕਹਿੰਦਾ
राइट साइड। क्या नाम है भाभी का?
ਉਹ ਫਲੋਰ ਪਿੱਛੇ ਕਿੰਨਵਾਂ ਨੂੰ, ਕਿੰਨਵਾਂ ਫਲੋਰ ਪਤਾ ਹੈ?
ऊपर जा रहे हैं। कितने फ्लोर पर मिलेंगे वो?
ਸੈਕਿੰਡ ਤੇ ਨਾ।
आप नीचे खड़े हो। एक मिनट रोक दीजिए, एक मिनट।
ਇਹਨੂੰ ਮੈਂ ਅੱਜ ਰੀਲਾਂ ਭੇਜਾਂਗੀ।
ਕਿਉਂ?
ਓਏ ਮਣੀ, ਬਾਜ ਬਣਾ ਕੇ ਮਣੀ ਬਾਜ ਬੜੀ।
ਸ਼ਿਲਪਾ।
मैं पता करा, ध्यान रखिए मैडम।
ਸੋ ਗਾਇਸ, ਅਸੀਂ ਜਿਹੜੀ ਮੂਵੀ ਦੇਖਣ ਗਏ ਸੀ, ਉਹ ਸੀਗੀ ਜੱਟ ਤੇ ਜੂਲੀਅਟ 3 ਤੇ ਬਹੁਤ ਵਧੀਆ ਮੂਵੀ ਸੀਗੀ ਤੇ ਬਹੁਤ ਅਸੀਂ ਇੰਜੋਏ ਕੀਤਾ। ਤੇ ਮੂਵੀ ਖਤਮ ਹੋਣ ਤੋਂ ਬਾਅਦ ਹੀ ਅਸੀਂ ਜਿਹੜਾ ਸਿੱਧਾ ਬਾਹਰ ਨਿਕਲ ਆਏ, ਕਿਉਂਕਿ ਬੱਚਿਆਂ ਨਾਲ ਭੀੜ ਵਗੈਰਾ 'ਚ ਬੱਚੇ ਜਿਹੜੇ ਪਰੇਸ਼ਾਨ ਹੋ ਜਾਂਦੇ ਆ। ਤੇ ਸਭ ਤੋਂ ਵਧੀਆ ਗੱਲ ਜਿਹੜੀ, ਬੱਚਿਆਂ ਨੇ ਬਿਲਕੁਲ ਵੀ ਤੰਗ ਨਹੀਂ ਕੀਤਾ, ਬੈਠ ਕੇ ਮੂਵੀ ਦੇਖਣ ਦਿੱਤੀ ਆਰਾਮ ਨਾਲ, ਆਪ ਫੋਨ 'ਚ ਕਾਰਟੂਨ ਵਗੈਰਾ ਦੇਖੀ ਗਏ ਆ ਤੇ ਅਸੀਂ ਜਿਹੜਾ ਮੂਵੀ ਇੰਜੋਏ ਕੀਤਾ। ਤੇ ਹੁਣ ਅਸੀਂ ਜਾ ਰਹੇ ਸੀ ਲਿਫਟ 'ਚ। ਸਾਰਿਆਂ ਨੇ ਜਿਹੜਾ ਬਹੁਤ ਜ਼ਿਆਦਾ ਮੂਵੀ ਇੰਜੋਏ ਕੀਤੀ। ਵਧੀਆ ਮੂਵੀ ਸੀਗੀ, ਤੁਸੀਂ ਵੀ ਜ਼ਰੂਰ ਦੇਖ ਕੇ ਆਓ। ਤੇ ਹੁਣ ਅਸੀਂ ਜਾ ਰਹੇ ਸੀ ਵਾਪਿਸ ਘਰ। ਰਾਤ ਬਹੁਤ ਹੋ ਗਈ ਸੀ, 10:30 ਹੋ ਚੁੱਕੇ ਸੀਗੇ, ਕਿਉਂਕਿ 7:30, 10 ਵਜੇ ਤੱਕ ਜਿਹੜਾ ਸ਼ੋਅ ਸੀਗਾ, ਇਸ ਕਰਕੇ ਅਸੀਂ ਅੱਜ ਲੇਟ ਹੋ ਗਏ। ਹਾਲੇ ਵੀ ਉਸ ਤੋਂ ਬਾਅਦ ਵੀ ਜਿਹੜੇ ਲੋਕ ਸੀਗੇ, 10 ਵਜੇ ਤੋਂ 1 ਵਜੇ ਤੱਕ ਦਾ ਜਿਹੜਾ ਸ਼ੋਅ ਵੇਖਣ ਆਏ ਸੀ ਤੇ ਬਹੁਤ ਹੀ ਜ਼ਿਆਦਾ ਜਿਹੜੀ ਇੱਥੇ ਭੀੜ ਸੀਗੀ। ਕੁੱਲ ਮਿਲਾ ਕੇ ਬਹੁਤ ਜ਼ਿਆਦਾ ਜਿਹੜਾ ਇੰਜੋਏ ਕਰਿਆ ਸੀ। ਸੋ ਗਾਇਸ, ਅਸੀਂ ਆ ਗਏ ਹਾਂ ਹੁਣ ਘਰ। ਸੋ ਗਾਇਸ, ਅਸੀਂ ਉੱਥੋਂ ਆ ਚੁੱਕੇ ਹਾਂ, ਬਹੁਤ ਜ਼ਿਆਦਾ ਮਜ਼ਾ ਆਇਆ। ਹੁਣੇ ਹੁਣੇ ਅਸੀਂ ਵਾਪਿਸ ਆਏ ਹਾਂ ਤੇ ਮੈਨੂੰ ਲੱਗਦਾ 10:45 ਹੋ ਚੁੱਕੇ ਆ, ਜ਼ਿਆਦਾ ਲੇਟ ਹੋ ਗਏ ਅਸੀਂ। ਤੇ ਬਹੁਤ ਹੀ ਜਿਹੜਾ ਵਧੀਆ, ਬਹੁਤ ਇੰਜੋਏ ਕਰਿਆ। ਸੋ ਕਰਨ ਲੱਗੀ ਹਾਂ ਮੈਂ ਆਪਣੇ vlog ਦੀ ਐਂਡਿੰਗ। ਤੇ ਤੁਹਾਨੂੰ ਜਿਹੜਾ ਸਾਡਾ ਅੱਜ ਦਾ vlog ਕਿਵੇਂ ਲੱਗਾ, ਤੇ ਪਲੀਜ਼ ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਲਾਈਕ ਕਰਿਓ, ਕਮੈਂਟ ਕਰਿਓ। Bye bye.